ਦਾਤਾ ਮਿਹਰ ਕਰੇ ਸਭ ਤੇ, ਐਸੇ ਕੁਝ ਨਹੀਂ ਹੋਣਾ ਇਸ ਤਰ੍ਹਾਂ।
Relax, relax, relax.
ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਹੈ ਕਿ ਬਾਪੂ ਜੀ ਨੂੰ, ਮਾਤਾ ਸ਼੍ਰੀ ਨੂੰ ਜੋ ਇੱਕ ਨਵੀਂ ਖੁਸ਼ੀ ਮਿਲੀ ਹੈ ਔਰ ਜਿਊਣ ਦਾ ਬਹਾਨਾ ਮਿਲਿਆ, ਔਰ ਜਿੰਨੇ ਉਹਨਾਂ ਦੇ ਫੈਨ ਸੀਗੇ ਸਿੱਧੂ ਮੂਸੇਵਾਲੇ ਦੇ, ਉਹਨਾਂ ਨੂੰ ਲੱਗਿਆ ਉਹਨਾਂ ਦੀ ਦੁਬਾਰਾ ਆਸ ਬਣੀ ਹੈ, ਉਮੀਦ ਬਣੀ ਹੈ। ਇਹ ਪ੍ਰਮਾਤਮਾ ਬਣਾਈ ਰੱਖੇ, ਜਲਦੀ ਜਲਦੀ ਬੱਚੇ ਨੂੰ ਤੰਦਰੁਸਤੀ ਬਖਸ਼ੇ, ਨਿਰੋਗਤਾ ਬਖਸ਼ੇ ਔਰ ਹਰ ਬੁਰੀਆਂ ਨਜ਼ਰਾਂ, ਬੁਰੀਆਂ ਬਿਮਾਰੀਆਂ, ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖੇ, ਇਲ ਬਲਾਵਾਂ ਤੋਂ ਬਚਾ ਕੇ ਰੱਖੇ ਔਰ ਮਾਂ-ਬਾਪ ਨੂੰ ਵੀ ਬਚਾ ਕੇ ਰੱਖੇ, ਕਿਉਂਕਿ ਉਹਨਾਂ ਨੇ ਪਾਲਣਾ ਹੈ। ਸੋ ਪੁੱਤ ਜਿਹੜੇ ਆ, ਪਾਲਣੇ ਜਿਹੜੇ ਆ ਨਾ, ਉਹ ਚਾਅ ਨਾਲ ਹੀ ਪਾਲੇ ਜਾਂਦੇ ਆ।
ਮਾਨ ਸਾਹਿਬ, ਅ, ਮਾਤਾ ਚਰਨ ਕੌਰ ਜੀ ਆਲਮੋਸਟ ਅਠਵੰਜਾ ਇਅਰਸ।
ਧੀਆਂ ਬੱਚੇ। ਮੈਂ ਉਹਨਾਂ ਨੂੰ ਮਾਤਾ ਸ਼੍ਰੀ ਕਹਿਣਾ ਹੁੰਦਾ।
ਜੀ ਜੀ ਉਹ ਅਠਵੰਜਾ ਇਅਰਸ ਦੇ ਆ ਔਰ ਆਈਵੀਐਫ ਦੀ ਜਿਹੜੀ ਲਿਮਿਟ ਆ, ਉਹ ਪੰਜਾਹ ਸਾਲ ਦੀ ਹੈ, ਔਰ ਤੁਸੀਂ ਦੇਖੋ ਕਿ ਕਿੰਨਾ ਵੱਡਾ ਜਿਹੜਾ ਹੌਸਲਾ ਹੈ ਇਸ ਮਾਤਾ ਦਾ, ਇਸ ਉਮਰ ਦੇ ਵਿੱਚ ਜਨਮ ਦੇਣਾ, ਇਹਦੇ ਤੋਂ ਤੁਸੀਂ ਕੀ ਕਹੋਗੇ?
ਮੇਰਾ ਖਿਆਲ ਹੈ ਕੁਦਰਤ ਦੀ ਕਿੱਡੀ ਵੱਡੀ ਤੁਸੀਂ ਬੇਅੰਤਤਾ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਬੰਦੇ ਦੀ ਤਾਂ ਲਿਮਟ ਇੰਨੀ ਹੈ ਕਿ ਮਤਲਬ ਇੰਨੇ ਤੋਂ ਬਾਅਦ ਨਹੀਂ ਹੋ ਸਕਦਾ, ਮਗਰ ਕੁਦਰਤ ਦੀ ਤਾਂ ਹੈ ਨਾ ਜੀ।
ਜੀ ਜੀ
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ ਕਿਸ ਤਰ੍ਹਾਂ ਦੀ?
ਉਹ ਉਹ ਤਾਂ ਸੁੱਕੀਆਂ ਜੜ੍ਹਾਂ ਨੂੰ ਹਰੀਆਂ ਕਰ ਦਿੰਦਾ ਹੈ।
ਜੀ ਜੀ ਤੁਸੀਂ ਤੁਸੀਂ ਮਿਲੇ ਬੱਚੇ ਨੂੰ, ਦੇਖਿਆ, ਮਾ- ਮਾਤਾ ਨੂੰ ਮਿਲੇ?
ਹਾਂਜੀ। ਮੈਂ ਮਾਤਾ ਜੀ ਨੂੰ ਦੇਖ ਕੇ ਆਇਆ, ਮਿਲ ਕੇ ਆਇਆ, ਜੱਫੀ ਪਾ ਕੇ ਆਇਆ, ਬਹੁਤ ਪਿਆਰ ਸਤਿਕਾਰ ਦੇ।
ਮਾਨ ਸਾਹਿਬ, ਕਦੋਂ ਪਤਾ ਲੱਗਿਆ ਫਿਰ, ਕਿਵੇਂ ਪੁੱਛੀ?
ਮੈਨੂੰ ਅੱਜ ਸਵੇਰੇ ਪਤਾ ਲੱਗਿਆ।
ਅੱਛਾ ਜੀ।
ਚਲੋ ਚਲੋ।
Please sir. ਉਹ ਭਾਜੀ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।